Hai lagu apa gua ya mau dengan ya లైట్ ਆਉਗਲਾਈਟ ਨਹੀਂ ਮੈਂ ਉਸ ਤੋਂ ਬਾਅਦ ਨਿਕਲ ਕੇ ਉਹਨੂੰ ਲਾਈਟ ਹੁਣ ਸਾਈਕਲ ਆ ਗਈ ਹੈ ਤੁਹਾਡੀ ਆਉਗਲਾਈਟ ਲਾਈਟ ਦੋ ਰੋਕੋ ਤੁਹਾਡੀ ਬੰਦ ਹੋਇਆ ਇਹਨਾਂ ਕੋਈ ਹਰ ਹਿੱਸੇ ਤੋਂ ਚੱਲਦੀਆਂ ਹੁੰਦੀਆਂ ਹਾਂਜੀ ਤੁਹਾਡੇ ਭਲੇ ਵਾਸਤੇ ਹਾਂਜੀ ਹਾਂਜੀ ਤੋਂ ਦੱਸਿਆ ਸੀ ਆ ਇਸ ਕਰਕੇ ਨੂੰ ਜਗਾ ਕੇ ਜਦੋਂ ਜਾਰਾ ਚੁਗਾ ਕੇ ਚੱਲ ਮੈਨੂੰ ਟੈਨਰ ਬੋਦ ਰਹੀ ਆ ਕਿ ਮੈਂ ਲੰਘ ਰਿਹਾ ਸੀ ਦੇਟਾਂ ਦੇ ਮੈਨੂ ਵਸਨਾਕੇ ਤੋਂ ਇੱਕ ਵਧੀਆ ਮੈਸੇਜ ਮਿਲਿਆ ਜਿਹੜਾ ਕਿ ਪੰਜਾਬ ਪੁਲੀਸ ਦਾ ਉਪਰਾਲਾ ਤੇ ਲੋਕਾਂ ਨੂੰ ਵੇਅਰ ਕਰ ਰਿਹਾ ਹੈ ਲਾਈਟਾਂ ਜਿਹੜੀਆਂ ਧੁੰਦ ਵਿੱਚ ਸਲੋ ਆਉਣਾ ਔਰ ਲਾਈਟਾਂ ਦਾ ਪ੍ਰਦੇਸ਼ ਕਰਨਾ ਔਰ ਨਾਲ ਦੀ ਨਾਲ ਲੋਕਾਂ ਨੂੰ ਇਹ ਕਰ ਰਿਹਾ ਹੈ ਕਿ ਤੁਸੀਂ ਇਹਨਾਂ ਜਿਹੜੇ ਐਕਸੀਡੈਂਟ ਦੁਰਘਟਨਾ ਤੋਂ ਸਿਰ ਮੇਕੋ ਉਪਰਾਲਾ ਲੈਣਾ ਬਚ ਸਕਦੇ ਹੋ ਆਜੇ ਭਾਰਨੂ ਆਪਾਂ ਪੱਟੀ ਲਾ ਕੋਈ ਪੱਟੀ ਲਾ ਕੋ ਆ ਪਾਰ ਰਹੇ ਆ ਲਾਈਟਾਂ ਸਾਡੀਆਂ ਬੰਦ ਆ ਰਾਈਟ ਆ ਕੋਈ ਲਾਈਟ ਨਹੀਂ ਦੇਖੋ ਬਾਦ ਨਿਕਲਦੀ ਕੋਈ ਰਾਈਟ ਹੁਣ ਸਾਈਕਲ ਆ ਗਈ ਆ ਤੁਹਾਡੀ ਲਾਈਟ ਬਿਲਕੁਲੋਂ ਤੁਹਾਡੀ ਬੰਦ ਆ ਇਹਨਾਂ ਉਹ ਤੋਂ ਹਾਈਵੇ ਤੇ ਚੱਲਦੀ ਹੋਂ ਤੇ ਹਾਂਜੀ ਤੁਹਾਡੇ ਭਲਿ ਵਾਸਤੇ ਆ ਹਾਂਜੀ ਹਾਂਜੀ ਧੰਨ ਦ ਕਾਫੀ ਆ ਇਸ ਕਰਕੇ ਨੂੰ ਜਗਾ ਕੇ ਜਦੋਂ ਜਾਣਾ ਹੈ ਜਗਾ ਕੇ ਜਾਣਾ ਜਰੂਰ ਸਰ ਇਹ ਨਾ ਇਹ ਤੁਸੀਂ ਅਕਾਚੂਰ ਬੋਲਦੇ ਔਰ ਉਹ ਪੌਗਲਾਈਟ ਉਹ ਮੈਨੂੰ ਉਹ ਚਲ ਪਈ ਜਾ ਮੂਹਰ ਜਿਹੜਾ ਮਤਲਬ ਇਹ ਹੈ ਕਿ ਲਾਈਟ ਜਗਾ ਕੇ ਆਪਾਂ ਚੱਲ ਆਹ ਚੱਲ ਓਕੇ ਅੰਦਰ ਸਿੰਘ ਜੀ ਅੱਜ ਲਾਂਗਰੇ ਆ ਸੀ ਦਾ ਤੁਸੀਂ ਜਿਹੜਾ ਸਪੈਸ਼ਲ ਰੁਕੇ ਤੇ ਕੀ ਕਹਿਣਾ ਤੁਹਾਡਾ ਮੈਨੂੰ ਕਹਿਣਾ ਬਦਲ ਗਿਆ ਕਿ ਮੈਂ ਲਾਂਗਰੇ ਆ ਸੀ ਤੇ ਅਚਾਨਕ ਮੈਨੂੰ ਇਸ ਨਾਕੇ ਤੋਂ ਇੱਕ ਵਧੀਆ ਮੈਸੇਜ ਮਿਲਿਆ ਜਿਹੜਾ ਕਿ ਪੰਜਾਬ ਪੁਜੀ ਦਾ ਉਪਰਾਲਾ ਕਿ ਲੋਕਾਂ ਨੂੰ ਵੇਅਰ ਕਰ ਰਿਹਾ ਲਾਈਟਾਂ ਜਿਹੜੀਆਂ ਟੰਡ ਦੇ ਵਿੱਚ ਸਲੋ ਆਉਣਾ ਉਹ ਲਾਈਟਾਂ ਦਾ ਪ੍ਰਯੋਗ ਕਰਨਾ ਔਰ ਨਾਲ ਦੀ ਨਾਲ ਲੋਕਾਂ ਨੂੰ ਇਹ ਕਰ ਰਿਹਾ ਕਿ ਤੁਸੀਂ ਇਹਨਾਂ ਜਿਹੜੇ ਐਕਸੀਡੈਂਟ ਦੁਰਘਟਨਾ ਤੋਂ ਸਿਰਫ ਇੱਕ ਉਬਰ ਲੈਣਾ ਬਸ ਸਕਦੇ ਹਾਂ ਮੈਨੂੰ ਉਹਨਾਂ ਦਾ ਜਿਹੜਾ ਕਾਰਜਾ ਬਹੁਤ ਵਧੀਆ ਲੱਗਾ ਬਹੁਤ ਸ਼ਲਾਘਾਯੋਗ ਹੈ ਉਹਨਾਂ ਦਾ ਜੋ ਵੀ ਟ੍ਰੈਫਿਕ ਰੂਲ ਪਬਲਿਕ ਨੂੰ ਸਮਝਾ ਰਹੇ ਆ ਤੇ ਮੇਰੀ ਗੁਜ਼ਾਰਸ਼ ਹੈ ਕਿ ਪਬਲਿਕ ਇਸ ਤੇ ਗੌਰ ਕਰੇ ਜੇ ਇਤਰਾ ਰੇਡੀਅਮ ਟੇਪ ਵੀ ਲਗਾਈ ਜਾ ਰਹੀ ਹੈ ਇਹਨਾਂ ਕੋਲ ਹਾਂ ਜੀ ਜੀ ਰੇਡੀਅਮ ਟੇਪ ਲਗਾ ਰਹੀ ਆ ਲਗਾ ਰਹੇ ਆ ਵੀ ਉਹ ਵੇਖੋ ਕਈਆਂ ਕੋਈ ਦੀ ਫਰਸ਼ਤ ਨਹੀਂ ਹੁੰਦੀ ਤੇ ਉਹ ਵੀ ਨਾਲ ਦੀ ਨਾਲ ਪਬਲਿਕ ਨੂੰ ਲਗਾ ਕੇ ਇੱਕ ਸਹੂਲਤ ਦੇ ਆਇਆ ਕਿ ਕਿਦਾਂ ਦਾ ਲੱਗਿਆ ਪੰਜਾਬ ਨੂੰ ਇਸ ਦਾ ਕੰਮ ਵੀ ਰਾਜ ਦਾ ਬਹੁਤ ਵਧੀਆ ਜੀ ਬਹੁਤ ਸ਼ਲਾਘਾਯੋਗ ਆ ਜੀ ਤੇ ਪਬਲਿਕ ਨੂੰ ਚਾਹੀਦਾ ਵੀ ਇਸ ਇਹਨਾਂ ਦੇ ਸ਼ਲਾਘਾਯੋਗ ਵਰਕ ਤੇ ਅਸਰ ਕਰਨ ਇਸ ਤਰ੍ਹਾਂ ਕਿਤੇ ਨਾ ਕਿਤੇ ਉਹ ਲੋਕ ਕਹਿੰਦੇ ਨੇ ਵੀ ਨਾਕਾ ਲੱਗਾ ਯਾਰ ਤੰਗ ਕਰਨਗੇ ਤੇ ਅੱਜ ਵੱਡਾ ਜਿਹਾ ਵਧੀਆ ਮੈਸੇਜ ਦਿੱਤਾ ਜਾ ਰਿਹਾ ਕੀ ਕਹਿੰਦੇ ਹੋ ਦੇਖੋ ਜੀ ਜਿਹੜੇ ਦਰਦੇ ਆ ਨਾ ਉਹ ਇੱਕ ਉਹਨਾਂ ਦੀ ਆਪਣੀ ਮਿਸਟੇਕ ਆ ਗਲਤੀ ਆਪਣੀ ਇਹ ਇਹ ਸਾਰੇ ਪਰਸਨ ਕੋਈ ਨਹੀਂ ਬਹੁਤ ਵਧੀਆ ਪਰਸਨ ਆ ਜਿਹੜੇ ਕਿ ਰਿਸਪੈਕਟ ਨਾ ਬੁਲਾਉਂਦੇ ਆ ਕੋਈ ਇਹੋ ਜੀ ਕੋਈ ਗੱਲ ਨਹੀਂ ਹਾਂ ਠੀਕ ਨਾ ਜਾਂਦੇ ਫਿਰ ਬਹੁਤ ਵਧੀਆ ਜੀ ਗੁੱਡ ਆ ਸਲੂਟ ਆ ਜੀ ਇਹਨਾਂ ਨੂੰ ਸਰ ਜੇਕਰ ਧੂਲ ਪੈ ਰਹੀ ਆ ਤਾਂ ਆਉਣ ਜਾਣ ਵਾਲੇ ਆਈਰੋਪ੍ਰਸਾ ਦੀ ਕੈਰਲਾ ਵਿੱਚ ਕੀਤੀ ਹੈ। ਮਾਨਜੋਗ ਐਸਐਸਪੀ ਸਾਹਿਬ ਤਰਨਕਾਰਨਾ ਤੇ ਐਸਪੀ ਸਾਹਿਬ ਟ੍ਰੈਫਿਕ ਅਧਿਕਾਰੀਆਂ ਦੇ ਮੁਤਾਬਕ ਜਿਹੜੇ ਵੀ ਮਤਲਬ ਕਿ ਖਲਾਤੇ ਖਲਾਨਾ ਤੇ ਜਾ ਰਹੇ ਆ ਉਹਨਾਂ ਨੂੰ ਹਦਾਇਤ ਕੀਤੀ ਗਈ ਆ ਕਿ ਆਪੋ ਆਪਣੀਆਂ ਲੈਟਾਂ ਜਗਾ ਕੇ ਤੇ ਮੋਟਰਸਾਈਕਲ ਵਾਲੇ ਹਲਮਟ ਪਾ ਕੇ ਇਹ ਜ਼ਰੂਰੀ ਆ ਕਿ ਇਹਨਾਂ ਜੋ ਸਾਲਵ ਕਰਦੇ। ਤੇ ਜੇ ਕੋਈ ਫਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਸੀ ਦੇਖਣਾ ਕਰਵਾਤ ਫਿਰ ਉਹਤੇ ਕਾਨੂੰਨ ਮੁਤਾਬਕ ਜਿਹੜੀ ਉਹ ਕਾਰਵਾਈ ਕੀਤੀ ਜੂਗੀ ਦਾ ਉਹ ਹੁੰਦਾ ਨਾ ਇਸਾਰਾ ਪੰਨੇ ਨੂੰ ਬਹੁਤ ਅਗਾਰ ਕੀਤਾ ਗਿਆ ਦਾ। ਕਾਫੀ ਲੋਕਾਂ ਨੂੰ ਡਾਕ ਕੇ ਜਿਹੜਾ ਉਹ ਵੈਰ ਕੀਤਾ ਜਾਂਦਾ ਵਾ ਐਕਸੀਡੈਂਟ ਕਾਫੀ ਹੋ ਰਹਾ ਹੈ ਤਾਂ ਅੰਦਰ ਜਿਆਦਾ ਪੈਣ ਕਰਨਾ। ਉਹਨਾਂ ਸਾਰਿਆਂ ਨੂੰ ਡਾਕ ਕੇ ਤਕਰੀਬ ਨਹੀਂ ਵੈਰ ਕੀਤਾ ਜਾਂਦਾ ਵਾ ਕਿ ਵਕਤ-ਵਕਤ ਜਿਹੜੀ ਆ ਲਾਈਟ ਦੀ ਇਸਤੇਮਾਲ ਕਰਨ। ਇਹ ਮੈਸੇਜ ਇਹ ਨਾਲ ਹੋਈ। ਸਾਰੇ ਹੀ ਜਿਹੜੇ ਵੀ ਵਾਹਨ ਚਲਾ ਰਹੇ ਹਨ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਲਾਈਟਾਂ ਵੀ ਵਕਤ-ਵਕਤ ਵਰਤੋਂ ਕਰਨ। ਤੇ ਜਿਹੜੇ ਮੋਟਰਸਾਈਕਲ ਤੇ ਉਹ ਜਿਨ੍ਹਾਂ ਨੂੰ ਹਲਮਟ ਜਿਨ੍ਹਾਂ ਪੱਗ ਬੱਤੀ ਉੱਤੇ ਠੀਕ ਆ ਜਿਨ੍ਹਾਂ ਮੁੰਨੇ ਉਹ ਹਲਮਟ ਜਿਉਂ ਬਸੋ ਕਰ